ਸ਼ਹਿਰ ਦੇ ਵਾਰਡ ਨੰਬਰ 11 ਵਿੱਚ ਕਾਨੂਵਾਲ ਰੋਡ ਤੇ ਪੈਂਦੇ ਮੁਹੱਲਾ ਸ਼ਿਵਨਗਰ ਵਿੱਚ ਨਾਲਾ ਬੰਦ ਹੋਣ ਕਾਰਨ ਲੋਕਾਂ ਦੇ ਘਰ ਦੇ ਸਾਹਮਣੇ ਗੰਦਾ ਪਾਣੀ ਇਕੱਠਾ ਹੋ ਗਿਆ, ਜਿਸ ਕਾਰਨ ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਨਾਲਾ ਦਾ ਪਾਣੀ ਗਲੀ ਵਿੱਚ ਇਕੱਠਾ ਹੋਣ ਕਾਰਨ ਗਲੀ 'ਚ ਕੀੜੇ ਫਿਰ ਰਹੇ ਨੇ ਤੇ ਗੰਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਆ ਜਾਂਦਾ ਹੈ ਤੇ ਇਸ ਨਾਲ ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗਣ ਦਾ ਡਰ ਹੈ। ਹਾਲਾਂਕਿ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਸੰਬੰਧਿਤ ਵਿਭਾਗ ਨੂੰ ਸੂਚਿਤ ਕੀਤਾ ਹੈ, ਪਰ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਉੱਥੇ ਵਾਰਡ ਦੇ ਕੌਂਸਲਰ ਅਸ਼ੋਕ ਭੁੱਟੋ ਦਾ ਕਹਿਣਾ ਹੈ ਕਿ ਸ਼ਹਿਰ ਦਾ ਮੁੱਖ ਨਿਕਾਸੀ ਨਾਲਾ ਨਿਰਮਾਣ ਅਧੀਨ ਹੋਣ ਕਾਰਨ ਇਹ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ ਤੇ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਨੇ ਕਿ ਸ਼ਿਵਨਗਰ ਦੇ ਨਾਲੇ ਦਾ ਪਾਣੀ ਕਿਸੇ ਵੀ ਪਾਸੇ ਕੱਢਿਆ ਜਾਏ, ਪਰ ਉਹਨਾਂ ਦੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖੋ, ਗੱਲ ਹੈ ਇੱਦਾਂ, ਇਹ 1.5-2 ਮਹੀਨੇ ਦਾ ਮੈਨੂੰ ਸਮੱਸਿਆ ਆ ਰਹੀ ਹੈ। ਇਹ ਪ੍ਰਸ਼ਾਸਨ ਨੂੰ ਮੈਂ ਬੜੀ ਵਾਰੀ ਕਹਿ ਚੁੱਕਾ, ਮੈਂ ਅਖਬਾਰ 'ਚ ਵੀ ਦੇ ਚੁੱਕਾ, news 'ਤੇ ਵੀ ਦੇ ਚੁੱਕਾ, ਪਰ ਮੇਰੇ ਆਖੇ ਲੱਗਦੇ ਨਹੀਂ ਪਏ। ਜਦੋਂ ਮੈਂ ਜਾਂਦਾ ਨਾਲੇ ਤੇ ਠੇਕੇਦਾਰ ਨੂੰ ਮੈਂ ਕਹਿੰਦਾ, ਠੇਕੇਦਾਰ ਮੈਨੂੰ ਕਹਿੰਦਾ ਵੀ ਹਜੇ ਤੱਕ 5-7 ਮਹੀਨੇ ਲੱਗਣੇ ਆ। ਤੇ ਜੇ ਮੇਰਾ ਮੁਹੱਲਾ ਡੁੱਬ ਗਿਆ ਨਾ ਕਿਤੇ ਇੱਥੇ ਜਾਂ ਕੋਈ ਗੱਲਬਾਤ ਹੋ ਗਈ, ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਇਹ। ਕਿਉਂ ਮੈਂ ਇਹਨਾਂ ਨੂੰ ਬੜੀ ਵਾਰੀ ਕਹਿ ਚੁੱਕਾ, ਮੇਰੇ ਮੁਹੱਲੇ ਦੀ ਇਹ ਬੜੀ ਵੱਡੀ ਸਮੱਸਿਆ, ਪਾਣੀ ਲੋਕਾਂ ਦੇ ਘਰਾਂ 'ਚ ਵੜਨ ਡਿਆ, ਕੀੜੇ ਤੁਰਨ ਡੇ ਆ ਲੋਕਾਂ ਦੇ ਘਰਾਂ 'ਚ। ਤੇ ਇਹਨਾਂ ਨੂੰ ਮੈਂ ਬੜੀ ਵਾਰੀ ਕਹਿ ਚੁੱਕਾ, ਇਹ ਮੇਰੀ ਗੱਲ ਮੰਨਦੇ ਨਹੀਂ ਪਏ। ਰੋਕਿਆ ਇਹਨਾਂ ਨੇ, ਆਹ ਨਾਲਾ ਜਿਹਾ ਬਣਾਉਣ ਡੇ ਆ, ਤੇ ਜੇ ਨਾਲਾ ਬਣਾਉਣਾ ਸੀ ਤੇ ਜਿੱਦਾਂ ਪਿੱਛੇ ਪਾਣੀ ਛੱਡਿਆ ਤੇ ਮੇਰਾ ਵੀ ਛੱਡੀ ਜਾਣ। ਮੇਰਾ ਤੇ ਹੈ ਹੀ ਸਮੱਸਿਆ ਹੀ ਇਹ ਹੈ, ਮੇਰੇ ਮੁਹੱਲਾ ਡੁੱਬ ਚੱਲਿਆ ਵਿੱਚ ਸਰ, ਪੁੱਛੋ, ਵੇਖੋ ਜਾ ਕੇ ਮੇਰੇ ਨਾਲ ਉੱਥੇ। ਮੈਂ ਕਿਹਾ ਮੈਂ ਕੱਲ੍ਹ ਦੀ ਡੇਟ ਦੇ ਵਿੱਚ ਜੇ ਨਾ ਪ੍ਰਸ਼ਾਸਨ ਨੇ ਕੁਝ ਕੀਤਾ, ਮੈਂ ਆਪਣੀ ਕਮੇਟੀ ਘਰ ਚੋਂ ਜੇਸੀਬੀ ਲੈ ਕੇ ਜਾ ਕੇ ਤੋੜ ਦੇਣਾ।
ਦਿੱਕਤ ਇਹੋ ਪਾਣੀ ਦੀ ਆ, ਹੋਰ ਕੋਈ ਨੀ ਗੀ। ਪਾਣੀ ਆ, ਕੂੜਾ ਵਾ, ਚੁੱਕਦੇ ਨੀ ਗੇ। ਕਿੰਨੀ ਵਾਰੀ ਕਿਹਾ ਉਹਨਾਂ ਨੂੰ, ਚੁੱਕਣ ਆਉਂਦਾ ਹੀ ਨਹੀਂ ਉਹ। ਬੜਾ ਮਾੜਾ ਹਾਲ ਵਾ ਸਾਡਾ ਆਪਣਾ, ਤੇ ਪਾਣੀ ਸਾਡੇ ਕਮਰਿਆਂ 'ਚ ਜਾ ਵੜਦਾ, ਭਰਦੇ ਆ ਕਮਰੇ। ਮੁਸ਼ਕਲ ਵੀ ਬੜੀ ਆ, ਲੰਘਿਆ ਨੀ ਜਾਂਦਾ। ਕੰਪਲੇਂਟ ਲਿਖਾਉਣ ਹੁਣ ਇਹੋ ਜਾਣ ਗਲੀ ਮੁਹੱਲੇ ਤੇ, ਮੈਂ ਇਕੱਲੀ ਕਿੱਥੇ ਜਾਵਾਂ? ਇਹਨੂੰ ਕਿੰਨਾ ਚਿਰ ਹੋ ਗਿਆ ਵਾ।
ਗਲੀ ਬਲੋਕ ਵਾ, ਨਾਲੀ ਬਲੋਕ ਵਾ?
ਹਾਂ ਹਾਂਜੀ, ਪਾਣੀ ਆ ਹੁਣ ਕੱਢਿਆ, ਤੁਹਾਨੂੰ ਪਤਾ ਹੀ ਇੰਨਾ ਇੰਨਾ ਪਾਣੀ ਆ ਜਾਂਦਾ, ਇੱਥੋਂ ਤੱਕ ਪਾਣੀ ਪਾਣੀ ਆ।
ਇਹ ਵਾਰਡ ਐਮਸੀ ਹੈਗਾ ਭੁੱਟੋ, ਤੇ ਇਹ ਪਾਣੀ ਦਾ ਨਿਕਾਸ ਆ ਹੋਇਆ ਨਹੀਂ। ਜੂੰ ਜਿਹੜਾ ਵੀ ਐਮਸੀ ਬਣਦਾ ਵਾ, ਕੋਈ ਸੁਣਦਾ ਹੀ ਨਹੀਂ ਹੈ। ਨਹੀਂ ਕੋਈ ਬਥੇਰੀਆਂ ਕੰਪਲੇਂਟਾਂ ਕੀਤੀਆਂ ਵਾ ਇੱਥੇ, ਪਰ ਸੁਣਦਾ ਕੋਈ ਨਹੀਂ। ਸਾਰੇ ਸ਼ਹਿਰ ਦਾ ਪਾਣੀ ਇੱਥੋਂ ਲੰਘਦਾ ਵਾ, ਜਿੰਨਾ ਸ਼ਹਿਰ ਦਾ ਪਾਣੀ ਇੱਥੋਂ ਲੰਘ ਕੇ ਜਾਣਾ ਵਾ, ਤੇ ਇਹੋ ਹੀ ਗਲੀ ਜਿਹੜੀ ਨੀਵੀਂ ਆ ਸਾਰੀ। ਇਹ ਪਾਣੀ ਜਦੋਂ ਵੀ ਆਂਦਾ ਯਾਰ, ਮੀਂਹ ਆਂਦਾ ਤੇ ਇੱਥੇ ਡੱਕੇ ਲੱਗ ਜਾਂਦੇ ਆ, ਪਾਣੀ ਅੰਦਰਾਂ 'ਚ ਵੜ ਜਾਂਦਾ। ਦੇਖੋ ਕਿੰਨੀ ਕਿੰਨੀਆਂ ਥੜੀਆਂ ਕਰਾਈ ਦੀਆਂ ਸੀ, ਇਹ ਪਾਣੀ ਅੰਦਰ ਟੱਪ ਜਾਂਦਾ ਵਾ ਸਾਰਾ। ਮੁਸ਼ਕ ਆ, ਸਾਰੇ ਬੱਚੇ ਬਿਮਾਰ ਹੋਣ ਡੇ, ਸਾਰਾ ਪਾਣੀ ਜਾਣ ਡਿਆ ਉਹਦੇ ਟੂਟੀਆਂ 'ਚ। ਇਹੋ ਹੀ ਪੰਜ ਛੇ ਘਰ ਆ ਬਸ ਇਹ ਲਾਈਨ ਦੇ ਵਿੱਚ। ਅਸੀਂ ਤੇ ਜਿਹੜਾ ਵੀ ਕੋਈ ਐਮਸੀ ਆਇਆ ਨਵਾਂ ਹੀ ਕਿਹਾ, ਪਰ ਗੱਲ ਕਿਸੇ ਨੇ ਨਹੀਂ ਸੁਣੀ। ਇੱਥੇ ਵੀ ਕੰਪਲੇਂਟਾਂ ਪਾਈਆਂ ਪਹਿਲਾਂ, ਜਮਾਦਾਰ ਬਦਲ ਦਿੰਦੇ ਆ, ਜਮਾਦਾਰ ਨਾਲੀ ਪੂਰੀ ਤਰ੍ਹਾਂ ਕੱਢਦਾ ਨਹੀਂ, ਉੱਤੋਂ ਉੱਤੋਂ ਲੈ ਜਾਂਦਾ ਕੂੜਾ, ਥੱਲੇ ਉਸੇ ਤਰ੍ਹਾਂ ਰਹਿੰਦਾ ਕੂੜਾ। ਮੇਨ ਸਮੱਸਿਆ ਹੈ ਕਿ ਜਿਹੜੀ ਇਹ ਗਲੀ ਦਾ ਪਾਣੀ ਦਾ ਨਿਕਾਸ ਹੋਏ, ਸਾਰਾ ਪਾਣੀ ਇੱਧਰ ਨੂੰ ਆ ਸ਼ਹਿਰ ਦਾ ਰੁਕਦਾ ਹੈ ਕਿ ਨਾਲੀ ਨਿਕਲਦੀ ਨਹੀਂ ਹੈਗੀ। ਇੱਕ ਗਲੀ ਨੀਵੀਂ ਹੈ, ਇੱਕ ਨਾਲੀ ਕੱਢਦੇ ਨਹੀਂ ਹੈਗੀ ਪੂਰੀ ਤਰ੍ਹਾਂ ਥੱਲੋਂ। ਹਾਂ, ਥੱਲੋਂ ਤੱਕ ਨਾਲੀ ਕੱਢਣ ਨਾ ਤੇ ਆਪੇ ਪਾਣੀ ਚੱਲ ਪੈਂਦਾ ਵਾ। ਬਲੋਕ ਆ ਸਾਰਾ।